ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਲਾਡੀ ਭਾਜੀ, ਕੀ ਹਾਲ ਹੈ ਤੁਹਾਡਾ ਫਿਰ?
ਵਧੀਆ।
ਤਾਂ ਅਸੀਂ ਆਸ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਹੋਵੋਗੇ। ਤਾਂ ਲਾਡੀ ਭਾਜੀ, ਅੱਜ ਕੀ ਵਿਖਾਣ ਲੈ ਕੇ ਆਏ ਹੋ?
ਮੇਲਾ।
ਮੇਲਾ?
ਮਾਘੀ ਦਾ ਜਿਹੜਾ ਲੱਗਦਾ ਮੇਲਾ ਆਪਣੇ ਝੂਟੇ ਵਾਲਾ।
ਅੱਛਾ ਅੱਛਾ, ਠੀਕ ਹੈ।
ਬੱਸ ਅੱਡੇ ਕੋਲੇ।
ਮੈਨੂੰ ਤਾਂ ਤਿਆਰੀਆਂ ਫਿਰ ਹੋ ਰਹੀਆਂ ਹਨਾ?
ਆ ਪਿੱਛੇ ਤਿਆਰ ਹੋਈ ਜਾਂਦਾ ਮੇਲਾ, ਪਿੱਛੇ ਚੰਡੋਲ ਲੱਗੀ ਪਈ ਹੈਗੀ ਆ।
ਹੂੰ, ਚੰਡੋਲ ਲੱਗੀ ਹੈ। ਖੈਰ, ਤੇ ਆਪਾਂ ਕਿੰਨੇ ਤੇ ਬੈਠੇ ਆ?
ਅਸੀਂ ਬੈਠੇ ਬ੍ਰੇਕ ਡਾਂਸ ਤੇ।
ਬ੍ਰੇਕ ਡਾਂਸ ਤੇ, ਕਿਤੇ ਚੱਲ ਹੀ ਨਾ ਪਵੇ।
ਉਹ ਬੜਾ ਝਟਕੇ ਜਿਹੇ ਦਿੰਦਾ ਹੁੰਦਾ ਹੈਗਾ।
ਤਾਂ ਚਲੋ ਜੀ, ਅੱਜ ਦਾ ਵਲੋਗ ਹੈ ਜਿਹੜਾ ਕੰਟੀਨਿਊ ਕਰਦੇ ਹਾਂ, ਬੜਾ ਇੰਟਰਸਟਿੰਗ ਵਲੋਗ ਹੋਣ ਵਾਲਾ, ਤੇ ਤੁਸੀਂ ਬਣੇ ਰਹੋ ਇਸ ਵੀਡੀਓ ਦੇ ਨਾਲ।
ਹਾਂ, ਦੇਖੀ ਰੱਖਿਓ।
ਉਹ ਜੀ ਵੀਰ ਜੀ ਪੁੱਛਦੇ ਸੀ ਵੀ ਕਿਹੜਾ ਚੈਨਲ ਹੈ, ਤਾਂ ਲਾਡੀ ਭਾਜੀ ਕੀ ਦਿਖਾ ਰਹੇ ਹੋ?
ਚੈਨਲ।
ਚੈਨਲ ਦਿਖਾ ਰਹੇ ਹੋ? ਚਲੋ ਕਰੋ ਸਬਸਕ੍ਰਾਈਬ ਫਿਰ, ਹੈ ਭਾਜੀ। ਤਾਂ ਆਪਾਂ ਹੋਰ ਜਿਹੜਾ ਵਲੋਗ ਅੱਗੋਂ ਤੁਹਾਨੂੰ ਕੰਟੀਨਿਊ ਕਰਦੇ। ਨਵਾਂ ਝੂਲਾ ਜਿਹੜਾ ਇੱਕ ਹੋਰ ਦਿਖਾਉਂਦੇ ਆ। ਲਾਡੀ ਭਾਜੀ, ਨਵਾਂ ਜਾਂ ਪੁਰਾਣਾ ਹੈ?
ਉਹ ਭਰਾਵਾ, ਇਹ ਤਾਂ ਉਹ ਹੈਗਾ ਜਿਵੇਂ ਆਪਾਂ ਰੱਸੇ ਨਾਲ ਗੋਲ ਬੰਨ ਕੇ ਉਹ ਨਹੀਂ ਕਰਦੇ ਹੁੰਦੇ, ਘੁਮਾਉਂਦੇ ਨਹੀਂ ਹੁੰਦੇ ਗੇ ਵੱਟਾਂ, ਉਵੇਂ ਘੁਮਾਉਂਦੇ ਹੈਗਾ ਬੰਦਿਆਂ ਨੂੰ ਬਾਹਰ।
ਇਹ ਪਿਛਲੀ ਵਾਰ ਵੀ ਅਸੀਂ ਦਿਖਾਇਆ ਸੀਗਾ ਲਾਡੀ ਭਾਜੀ, ਪਿਛਲੀ ਵਾਰ ਦਿਖਾਇਆ ਸੀ ਵੈਸੇ ਇਹ।
ਅੱਛਾ,
ਹਾਂ, ਪਿਛਲੀ ਵਾਰ ਵੀ ਆਇਆ ਸੀਗਾ।
ਐਤੀ ਵਾਰ ਤਾਂ ਇਹਨੂੰ ਐ ਝੂਟਾ ਦਵਾ ਦੇਣਾਗਾ।
ਚਲੋ ਦਿਖਾਉਂਦੇ ਆ ਜੀ ਤੁਹਾਨੂੰ ਬੈਕ ਕੈਮਰੇ ਤੋਂ। ਲਾਡੀ ਭਾਜੀ, ਆਹ ਕੀ ਕਰੀ ਜਾਂਦੇ ਹੋ?
ਝੂਟਾ ਲੈਣ ਵਾਸਤੇ ਬੈਠਾਂਗਾ, ਪਹਿਲਾ ਝੂਟਾ ਮੈਂ ਲਊਂਗਾ ਚੰਡੋਲ ਚ। ਚੰਡੋਲ ਚ ਨਹੀਂ, ਰੱਸੇ ਨਾਲ ਜਿਵੇਂ ਆਪਾਂ ਬੰਨ ਕੇ ਵੱਟਾਂ ਘੁਮਾਉਂਦੇ ਹੁੰਦੇ ਹੈਗੇ ਆ, ਉਵੇਂ ਬੰਦੇ ਬਹਾ ਕੇ ਵਿੱਚ ਘੁਮਾਉਂਦੇ ਹੈਗੇ ਆ।
ਨਹੀਂ ਹਜੇ ਤੇ। ਅੱਛਾ ਅੱਛਾ, ਤੇ ਚਲੋ ਕੋਈ ਗੱਲ ਨਹੀਂ, ਫਿਰ ਬਾਹਰ ਆ ਜਾਓ। ਵੈਸੇ ਹਜੇ ਚੱਲਣ ਵਾਲਾ ਨਹੀਂਗਾ ਹਜੇ।
ਕਿਉਂ, ਮੈਂ ਤਾਂ ਝੂਟਾ ਲੈ ਕੇ ਉਤਰੂੰਗਾ, ਮੈਂ ਨੀਗਾ ਮੈਂ ਨੀਗਾ ਯਾਰ।
ਚੱਲ ਚੱਲ ਆ ਜਾ ਬਾਹਰ, ਹੁਣ ਅੱਗੇ ਚਲੀਏ। ਭਾਜੀ, ਆਹ ਕੀ ਹੋ ਰਿਹਾ ਹੈਗਾ?
ਓਏ ਝੂਟਿਆਂ ਨੂੰ ਧੋਂਦੇ ਪਏ ਹੈਗੇ ਆਪਦੇ, ਵੀ ਲੋਕਾਂ ਨੂੰ ਮਿੱਟੀ ਨਾ ਲੱਗੇ ਵਿੱਚ ਬਹਿ ਕੇ।
ਅੱਛਾ ਅੱਛਾ, ਪੂਰਾ ਧਿਆਨ ਰੱਖਿਆ ਜਾ ਰਿਹਾ ਹੈ।
ਹਾਂ ਹਾਂ, ਪੂਰਾ ਧਿਆਨ ਰੱਖਾਂਗੇ।
ਚਲੋ ਵੇਖੋ ਜੀ, ਧੋਤੇ ਜਾ ਰਹੇ ਨੇ ਝੂਟੇ। ਤਾਂ ਭਾਜੀ, ਕਿੰਨੀ ਤਰੀਕ ਨੂੰ ਸ਼ੁਰੂ ਆ ਸ਼ੁਰੂ ਹੋਣਾਗਾ ਮੇਲਾ ਇਹ?
ਅੱਠ ਤਾਰੀਖ।
ਹਾਂਜੀ, ਅੱਠ ਤਰੀਕ ਨੂੰ ਜਿਹੜਾ ਮੇਲਾ ਸ਼ੁਰੂ ਹੋ ਜਾਊਗਾ ਲਾਡੀ ਭਾਜੀ।
ਅੱਠ ਤਾਰੀਖ।
ਤਾਂ ਫਿਰ ਪਹਿਲਾ ਝੂਟਾ ਤੁਸੀਂ ਲੈਣ ਆਉਂਗੇ?
ਅੱਛਾ, ਨਹੀਂ, ਪਹਿਲਾਂ ਮੈਂ ਲੈ ਤਾਂ ਲਿੱਤਾ, ਹੁਣ ਚੰਡੋਲ ਤੇ ਲੈ ਕੇ ਉਤਰਿਆ, ਐਵੇਂ ਨਹੀਂ ਲੈ ਕੇ ਉਤਰਿਆ ਮੈਂ।
ਬਸ ਉਹ ਮੇਰਾ ਨਾਮ ਜਿਹਾ ਹੋ ਗਿਆ ਨਾ, ਚੱਲ ਬਹਿ ਕੇ ਉਤਰ ਗਏ। ਚਲੋ ਆਓ ਜੀ, ਅੱਗੇ ਵੇਖਦੇ ਹਾਂ ਆਪਾਂ।
ਨਹੀਂ, ਲੈ ਕੇ ਉਤਰਿਆ ਝੂਟਾ।
ਹੁਣ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਮੌਤ ਦਾ ਖੂਹ। ਲਾਡੀ ਭਾਜੀ,
ਮੌਤ ਮੌਤ ਦਾ ਪਤਾ ਨਹੀਂ ਮੌਤ ਦਾ ਖੂਹ ਆ ਕਿ ਜ਼ਿੰਦਗੀ ਦਾ ਖੂਹ ਆ।
ਮੌਤ ਦਾ ਖੂਹ ਇਹ। ਪਹਿਲਾਂ ਤੁਸੀਂ ਧਿਆਨ ਨਾਲ ਆਓ, ਹਜੇ ਕਸਾ ਕਸਾਈ ਇਹਦੀ ਚੱਲ ਰਹੀ ਹੈ ਤੇ ਆਪਾਂ ਥੱਲੇ ਨਾ ਹੋਈਏ ਕੇਰਾ।
ਇਹਦੇ ਆਪਣੀ ਮੌਤ ਆ ਗਈ ਹੈ ਨਾ।
ਸਹੀ ਗੱਲ ਹੈ ਯਾਰ, ਹੈਗਾ ਕੰਮ ਖਤਰਾ ਹੀ ਆ ਵੈਸੇ।
ਇਹ ਥੋੜੀ ਆ ਜੀ ਨਹੀਂ
ਹੌਲੀ ਹੌਲੀ ਆਓ ਯਾਰ। ਇਹ ਹੈ ਜੀ ਮੌਤ ਦਾ ਖੂਹ, ਜਿਸ ਦੀ ਕਸਾ ਕਸਾਈ ਲਾਡੀ ਭਾਜੀ ਅਜੇ ਕਰਤੀ ਜਾ ਰਹੀ ਹੈ, ਕਰਤੀ
ਕਰਤੀ ਆ ਰਹੀ ਆ। ਇਹ ਕਸਾ ਕਸਾਈ ਸਾਡੇ ਦੁਆਰਾ ਕੀਤੀ ਜਾ ਰਹੀ ਆ, ਕਰਕੇ ਦਿਖਾ ਦਿਓ।
ਸਾਡੇ ਦੁਆਰਾ ਕੀਤੀ ਜਾ ਰਹੀ ਹੈ। ਨਹੀਂ ਨਹੀਂ, ਹਜੇ ਚੱਲ ਰਹੀ ਹੈ, ਤੁਸੀਂ ਨਹੀਂ ਕਰ ਰਹੇਗੇ। ਪਿੱਛੇ ਉਹ ਵੇਖੋ, ਇਹਨਾਂ ਦੇ ਜਿਹੜੇ ਵਰਕਰਸ ਨੇ ਭਾਜੀ,
ਉਹ ਬਾਈ ਆਪਣਾ ਭਰਾ ਹੀ ਆ ਯਾਰ।
ਉਹ ਲੱਗੇ ਹੋਏ ਨੇ ਤੇ ਹਜੇ ਜਿਹੜਾ ਮੌਤ ਦਾ ਖੂਹ ਤਿਆਰ ਕੀਤਾ ਜਾ ਰਿਹਾ ਹੈਗਾ।
ਹੂੰ ਇੱਕ ਬਾਈ ਥੱਲੇ ਵੀ ਬੈਠਾ ਗਾ।
ਤਾਂ ਅੱਠ ਤਰੀਕ ਨੂੰ ਤੁਸੀਂ, ਹਾਂ ਥੱਲੇ ਵੀ ਜਾਵਾਂਗੇ, ਅੱਠ ਤਰੀਕ ਨੂੰ ਤਿਆਰ ਰਹੋ ਜੇ ਫਿਰ ਮੇਲਾ ਵੇਖਣ ਦੇ ਲਈ ਲਾਡੀ ਭਾਜੀ।
ਨਹੀਂ ਨਹੀਂ, ਹੁਣੇ ਆਇਓ ਬਾਈ ਯਾਰ,
ਅਸੀਂ ਤਾਂ ਫਿਲਹਾਲ ਜਿਹੜਾ ਵੇਖ ਰਹੇ ਹਾਂ।
ਸਾਨੂੰ ਮਿਲ ਜਾਓ।
ਤਾਂ ਵੇਖੋ ਜੀ ਫਿਰ ਮੌਤ ਦਾ ਖੂਹ। ਡਰਦੇ ਡਰਦੇ ਆ ਗਏ ਆ ਥੱਲੇ ਫਿਲਹਾਲ ਜਿਹੜਾ।
ਨਹੀਂ ਨਹੀਂ, ਡਰੇ ਡਰੇ ਨਹੀਂ ਬਾਈ ਯਾਰ, ਨਹੀਂ ਡਰੇਗਾ ਹੀ ਐਵੇਂ ਬੋਲਦਾ ਪਿਆ ਬਾਈ।
ਤਾਂ ਹੁਣ ਜਿਹੜਾ ਤੁਹਾਨੂੰ ਮੌਤ ਦਾ ਖੂਹ ਹੈ ਜਿਹੜਾ, ਉਹ ਥੱਲੋਂ ਦੀ ਵਿਖਾਉਂਦੇ ਆ ਜੀ। ਕਿਉਂ ਲਾਡੀ ਜੀ? ਹੁਣ ਇਹਦਾ ਰਾਹ ਵੇਖੋ ਕਿੱਥੋਂ ਹੈ, ਕਿੱਧਰ ਨੂੰ ਹੈ ਯਾਰ, ਥੱਲੋਂ ਵੜਨਾ ਪੈਣਾ।
ਨਹੀਂ ਰਾਹ ਰੂ ਨਹੀਂਗਾ।
ਚਲ ਆ ਜਾਓ ਫਿਰ, ਫਿਲਹਾਲ ਰਾਹ ਤਾਂ ਨਹੀਂ ਲੱਭਿਆ ਜੀ।
ਓਏ ਇੱਥੇ ਹੀ ਵੜੇਗਾ ਮਾਮਾ।
ਤੇ ਆ ਜਾਓ ਫਿਰ ਲਾਡੀ ਭਾਜੀ, ਚੱਲ ਫਿਰ ਆ ਜਾਓ, ਆ ਜਾਓ।
ਮਰ ਗਿਆ ਤੂੰ ਬਾਹਰ ਪਹਿਲਾਂ ਇੱਥੇ ਆ ਜਾ ਮੈਂ ਆਂਦਾ।
ਹਾਂਜੀ ਚਲੋ ਕੋਈ ਗੱਲ ਨਹੀਂ, ਇੱਕੋ ਹੀ ਹੈ।
ਕਿੱਥੋਂ ਆ ਜਾਂਦੇ?
ਲਓ ਜੀ, ਪਹਿਲੀ ਵਾਰ ਹੋਇਆਗਾ ਜਦ ਦਾ ਮੇਲਾ ਲੱਗਣ ਲੱਗਾ ਲਾਡੀ ਭਾਜੀ, ਅਸੀਂ ਘੱਟੋ ਘੱਟ ਤਿੰਨ ਸਾਲ ਤੋਂ ਵੀਡੀਓ ਬਣਾਉਂਦੇ ਆ ਰਹੇ ਹਾਂ, ਪਰ ਮੌਤ ਦੇ ਖੂਹ ਦੇ ਵਿੱਚ ਆ ਜਿਹੜਾ ਉਹ ਪਹਿਲੀ ਵਾਰ ਆਏ ਆ। ਕਿਉਂ, ਵੱਡੀ ਗੱਲ।
ਵੱਡੀ ਗੱਲ ਕਾਹਨੂੰ ਆ, ਮੈਂ ਆਇਆ ਨਾਲ।
ਖੈਰ ਤੁਹਾਨੂੰ ਮੌਤ ਦਾ ਖੂਹ ਫਿਰ ਦਿਖਾਉਂਦੇ ਆ ਜੀ ਹੁਣ ਥੱਲੋਂ ਦੀ। ਤੇ ਲਾਡੀ ਭਾਜੀ, ਆਹ ਕਿਹੜੇ ਯਾਮੇ ਖੜੇ ਨੇ?
ਇਹ ਪੁਰਾਣੇ ਆ ਇਹ ਇਹ ਉਹ ਇਹ ਉਹ ਆਏ ਜਿਹੜੇ ਬੋਲ ਦੇ ਖੂਹ ਵਿੱਚ ਚੱਲਦੇ ਹੁੰਦੇ ਆ ਗੋਲ ਗੋਲ।
ਪੁਰਾਣੇ ਆ ਭਾਜੀ। ਜਿਹੜਾ ਇਹ ਮੌਤ ਦੇ ਖੂਹ ਦੇ ਵਿੱਚ ਯਾਮੇ ਚੱਲਦੇ ਨੇ, ਵੇਖ ਲਓ, ਪਤਾ ਨਹੀਂ ਨਾ ਬ੍ਰੇਕਾਂ ਹੈਗੀਆਂ ਨਾ ਕਲੱਚ ਹੈਗਾ। ਕਲੱਚ ਤਾਂ ਹੋਊਗਾ ਕੱਲਾ ਕਲੱਚ ਹੀ ਆ, ਬ੍ਰੇਕਾਂ ਹੈ ਨਹੀਂ ਗੀਆਂ ਯਾਰ।
ਕਲੱਚ ਹੈਗਾ, ਬ੍ਰੇਕਾਂ ਨਹੀਂ ਭਰਾਵਾ, ਪੈਰ ਵਾਲੀ ਬ੍ਰੇਕ ਆ।
ਇਹ ਰੋਕਦੇ, ਕੰਟਰੋਲ ਕਿਵੇਂ ਕਰਦੇ ਹੋਣਾ ਇਹਨਾਂ ਨੂੰ ਯਾਰ?
ਕੰਟਰੋਲ ਕਿਵੇਂ ਕਰਦੇ ਹੋਣਗੇ ਪਤਾ ਨਹੀਂ।
ਨਾ ਕੁਛ ਪਤਾ ਨਹੀਂ। ਮੈਨੂੰ ਤਾਂ ਤੇਲ ਪੈਂਦਾ ਕਿ ਨਹੀਂ ਪੈਂਦਾ?
ਤੇਲ ਤੇਲ ਨਹੀਂ ਪੈਂਦਾ ਮੈਨੂੰ ਲੱਗਦਾ,
ਖੈਰ ਤੇਲ ਤਾਂ ਪੈਂਦਾ ਹੀ ਹੈ ਅਕਸਰ ਜਿਹੜੀ ਬਾਈਕ ਹੈ।
ਪਾਣੀ ਪੈਂਦਾ।
ਠੀਕ ਹੈ ਜੀ, ਤਾਂ ਇਹ ਬਾਈਕ ਤੁਹਾਨੂੰ ਜਿਹੜਾ ਦਿਖਾ ਦਿੰਦੇ ਆ ਜੀ ਮੌਤ ਦੇ ਖੂਹ ਦੇ ਵਿੱਚ ਜਿਹੜਾ ਇਹ ਤੁਹਾਨੂੰ ਦਿਖਾਈ ਦੇਵੇਗੀ।
ਪਿੱਛੇ ਇੱਕ ਝੂਲਾ ਤਿਆਰ ਹੋ ਰਿਹਾ ਹੈਗਾ ਆਪਣੇ ਤੇ। ਆ ਵੇਖੋ ਮਾੜਾ ਜਿਹਾ ਕੀ ਲਿਖਿਆ ਹੈਗਾ, ਮਾੜਾ ਜਿਹਾ ਵੇਖੋ ਭਾਜੀ। ਚੂਹਾ ਬਿੱਲੀ ਜਿਹੜਾ ਛਪਿਆ ਹੋਇਆ ਹੈਗਾ ਤੇ ਸਾਈਡ ਤੇ ਲਿਖਿਆ ਹੈਗਾ ਲੈ ਪੰਗਾ।
ਲੈ ਤੂੰ ਪੈ- ਤੂੰ ਪੰਗਾ ਲੈ, ਮੈਂ ਕੋਲ ਮੈਂ ਪੰਗਾ, ਮੈਂ ਛਿੱਤਰ ਮਾਰਨਗੇ
ਝੂਲੇ ਤੇ ਲਿਖਿਆ ਲੈ ਪੰਗਾ ਤੇ ਫੋਟੋ ਲੱਗੀ ਹੈ ਟੋਮਨ ਜੈਲੀ ਦੀ, ਹਨਾ ਭਾਜੀ ਲਾਡੀ ਜੀ?
ਤੂੰ ਬਣ ਜਾ, ਮੈਂ ਤਾਂ ਵੀ ਤੂੰ ਹੀ ਬਿੱਲਾ ਲੱਗਦਾ ਭਰਾਵਾ।
ਨਹੀਂ, ਟੋਮਨ ਜੈਲੀ ਹੈ, ਚੂਹੀ ਬਿੱਲਾ ਇਹਨਾਂ ਦੰਦ ਦਾ ਪਤਾ ਨਹੀਂ ਕਿੰਨਾ ਤੇ ਭੋਗੋ ਦੇ ਕੇ ਪਤਾ ਨਹੀਂ ਕਿੰਨਾ ਤੇ। ਖੈਰ ਆਪਾਂ
ਤੂੰ ਦੇਖਦਾ ਲੱਗਦਾ ਮੈਨੂੰ ਹੈਂ?
ਪਹਿਲਾਂ ਛੋਟੇ ਹੁੰਦੇ ਦੇਖਦੇ ਹੁੰਦੇ ਸੀ ਲਾਡੀ ਭਾਜੀ, ਤਾਂ
ਅੱਛਾ, ਤਾਂ ਹੀ ਤੇਰਾ ਮੂੰਹ ਕਾਰਟੂਨਾਂ ਵਰਗਾ ਨਾ।
ਹੁਣ ਉੱਤੇ ਲਿਖਿਆ ਲੈ ਪੰਗਾ। ਤੇ ਚਲੋ ਤੁਸੀਂ ਜਾ ਕੇ ਲਿਓ ਜੀ ਇੱਕ ਵਾਰੀ ਪੰਗਾ ਜ਼ਰੂਰ ਮੇਲੇ ਵਿੱਚ ਆ ਕੇ।
ਮੈਂ ਕਹਾਂ ਤੂੰ ਲੈ ਲੈ ਪੰਗਾ ਜਾ ਕੇ, ਅੰਕਲ ਦੀ ਵੀਡੀਓ ਬਣਾ ਕੇ।
ਜਿਹੜੇ ਵੇਖ ਰਹੇ ਨੇ ਉਹਨਾਂ ਨੂੰ ਕਿਹਾ ਜਾ ਰਿਹਾ, ਜਿਹੜਾ ਮੇਲੇ ਦੇ ਵਿੱਚ ਤੁਹਾਨੂੰ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੇਗੀ ਜੀ, ਉਹ ਹੈ ਜੀ ਭੂਤ ਬੰਗਲਾ।
ਭੂਤ ਬੰਗਲਾ।
ਭੂਤ ਬੰਗਲਾ ਲਾਡੀ ਭਾਜੀ, ਇਹਨਾਂ 'ਚ ਕੀ ਕੁਛ ਹੁੰਦਾਗਾ?
ਇੱਥੇ ਕੋ ਨਾ ਕੋ ਬੰਦਾ ਰਹਿੰਦਾ ਸੀਗਾ ਇੱਕ, ਠੀਕ ਆ, ਉਹ ਨਾ ਵਿਚਾਰਾ ਨਾ ਅਹ, ਛਾਲ ਮਾਰਤੀ ਉਹਨੇ ਉੱਪਰੋਂ।
ਆਪਦੇ ਵੱਲੋਂ ਸਟੋਰੀਆਂ। ਖੈਰ
ਇਹ ਕੋ- ਕੋਠਾ ਦਿਖਾ ਯਾਰ ਜਿੱਥੋਂ ਛਾਲ ਮਾਰੀ ਸੀ, ਉੱਪਰ ਦੇਖੋ ਉੱਪਰ, ਉਹ ਇੱਥੋਂ ਛਾਲ ਮਾਰੀ ਉਹਨੇ, ਉਹ ਥੱਲੇ ਆ ਕੇ ਮਰ ਗਿਆ, ਫਿਰ ਇੱਥੇ ਭੂਤ ਬੰਗਲਾ ਬਣ ਗਿਆ।
ਅੱਛਾ ਜੀ, ਓਕੇ ਜੀ, ਇਹ ਇਹਦੀ ਹਿਸਟਰੀ ਹੈ, ਮੈਨੂੰ ਤਾਂ ਆਪਦੇ ਵੱਲੋਂ ਘੜੀ ਗਈ ਹੈ ਇਹ।
ਹਾਂ, ਨਹੀਂ ਨਹੀਂ ਘਟੀ ਨਹੀਂ, ਰਿਅਲਟੀ ਆ।
ਖੈਰ ਆਪਾਂ ਜੀ ਆਓ ਜੀ ਤੁਹਾਨੂੰ ਇਸ ਦੇ ਅੰਦਰ ਜਿਹੜਾ ਲੈ ਕੇ ਜਾਂਦੇ ਆ। ਖੈਰ ਉੱਥੇ ਐਕਸਿਟ ਲਿਖਿਆ ਹੋਇਆ ਹੈਗਾ।
ਭਾਈ ਹੋਰਾਂ ਦੀ ਭਰਾ, ਭਾਈ ਹੋਰ ਆਪਣੀ ਗਲੀ ਦੇ ਆ।
ਅੱਛਾ ਜੀ, ਇੱਕ ਮਿੰਟ ਆ ਜਾਓ ਭਾਜੀ, ਤੁਸੀਂ ਵੀ ਨਾਲ ਹੀ ਆ ਜਾਓ, ਇਕੱਠੇ ਚੱਲਦੇ ਆ ਫਿਰ ਆਪਾਂ। ਇਸ ਦੇ ਅੰਦਰ ਪਤਾ ਨਹੀਂ ਆਪਾਂ ਨੂੰ ਕੀ ਕੁਝ ਦੇਖਣ ਨੂੰ ਮਿਲੂਗਾ। ਲਾਡੀ ਭਾਜੀ, ਕੀ ਕੁਝ ਦੇਖਣ ਨੂੰ ਮਿਲ ਸਕਦਾ?
ਆ ਇਹਨਾਂ ਦੇ ਮਾਲਕ ਵੀ ਆ ਗਏ ਹੈਗੇ ਆ, ਆਹ ਦੇ ਮਾਲਕ ਇਹਨਾਂ ਦੇ,
ਕਿੱਥੇ ਮਾਲਕ ਨੇ ਭਾਜੀ? ਇਹ ਮਾਲਕ ਨਹੀਂ ਗੇ, ਖੈਰ ਇਹ ਸਬਸਕ੍ਰਾਈਬਰ ਨੇ ਸਾਡੇ, ਹੁਣੇ ਹੁਣੇ ਸਾਨੂੰ ਜਿਹੜੇ ਮਿਲੇ ਨੇ, ਤਾਂ ਇਹ ਸਾਨੂੰ ਇੱਥੇ ਮਿਲੇ ਨੇ।
ਇਹ ਸਾਡੀ ਗਲੀ ਦੇ ਬੰਦੇ ਹੈਗੇ ਆ।
ਖੈਰ ਇਹਦੇ ਵਿੱਚ ਜਾਣਾ ਪਤਾ ਨਹੀਂ ਅਲਾਊਡ ਹੈ ਜਾਂ ਨਹੀਂ ਹੈ, ਪਰ ਫਿਰ ਵੀ
ਲਾਊਡਾ ਤਾਂ ਹੀ ਤਾਂ ਅਗਲਿਆਂ ਨੇ ਖੋਲਿਆ। ਭੱਜ ਭੱਜ ਅੰਦਰ ਭੱਜ ਜਾ, ਟਿਕਟ ਤੋਂ ਬਿਨਾਂ ਹੀ ਭੱਜ ਜਾ,
ਖੈਰ ਲਾਡੀ ਭਾਜੀ ਇਹਨੂੰ ਚੱਕੋ ਤਾਂ ਅਸੀਂ ਫੇਰ ਹੀ ਅੰਦਰ ਐਂਟਰ ਹੋਊਗਾ।
ਟਿਕਟ ਤੋਂ ਬਿਨਾਂ ਹੀ ਭੱਜ ਜਾ ਭਾਂ।
ਨਹੀਂ ਨਹੀਂ ਉਸਤਾਦ ਜੀ, ਇਹਨੂੰ ਤਾਂ ਚੱਕੋ।
ਨੂੰ ਇਸ ਵਾਰ ਜਿਹੜਾ ਇਹ ਚੀਜ਼ ਨਵੀਂ ਦੇਖਣ ਨੂੰ ਮਿਲੂਗੀ ਜੀ। ਖੈਰ ਜਿਹੜੀਆਂ ਇਸ ਦੀਆਂ ਤਿਆਰੀਆਂ ਉਹ ਹੋ ਰਹੀਆਂ ਨੇ ਹਲੇ ਤਾਂ, ਤੇ ਅੰਦਰ ਜਾਣਾ ਹਜੇ ਇਸ ਦੇ ਅਲਾਊਡ ਨਹੀਂ ਹੈ ਮੈਨੂੰ ਲੱਗਦਾ, ਹਨਾ ਲਾਡੀ ਭਾਜੀ?
ਹੈ ਨਹੀਂ ਹੈਗਾ, ਪਰ ਹਲੇ ਨਹੀਂ, ਜੋ ਕਹਿੰਦੇ ਟਿਕਟ ਲੈ ਕੇ ਆਉਂਗੇ ਅੱਠ ਤਰੀਕ ਨੂੰ
ਅੰਦਰ ਜਾਣਾ ਅਲਾਊਡ ਹੈ ਜਾਂ ਨਹੀਂ ਹੈ? ਪਰ ਹਲੇ ਹਾਂ, ਉਦੋਂ ਤੁਹਾਨੂੰ ਆਪਣੇ ਆਪ ਹੀ ਜਿਹੜੀ ਇਹਦੀ ਉਹ ਮਿਲ ਜੇਗੀ ਹਨਾ ਅੰਦਰ ਜਾਣ ਦੀ ਪਰਮਿਸ਼ਨ।
ਕੀ ਮਿਲ ਜਾਏਗੀ। ਕੀ ਐਵੇਂ ਕਿਵੇਂ ਪਰਮਿਸ਼ਨ ਮਿਲ ਜੂ?
ਪਰਮਿਸ਼ਨ
ਟਿਕਟ ਲੈ ਕੇ ਆਏਗਾ ਆਪੇ ਪਰਮਿਸ਼ਨ।
ਅੰਦਰ ਜਾਣ ਦੀ ਪਰਮਿਸ਼ਨ ਹੈ ਜਿਹੜੀ ਤੁਹਾਨੂੰ ਉਹ ਮਿਲ ਜਾਵੇਗੀ। ਖੈਰ ਹਜੇ ਜਾਣਾ ਸਾਨੂੰ ਅਲਾਊਡ ਨਹੀਂ ਹੋਇਆਗਾ ਕਿਉਂਕਿ ਅੰਦਰ ਤਿਆਰੀਆਂ ਜਿਹੜੀਆਂ ਚੱਲ ਰਹੀਆਂ ਨੇ। ਤਾਂ ਇਹ ਚੀਜ਼ ਜਿਹੜੀ ਇਸ ਵਾਰ ਨਵੀਂ ਹੈ ਜੀ, ਕਾਫੀ ਇਸਨੇ ਏਰੀਆ ਜਿਹੜਾ ਉਹ ਘੇਰਿਆ ਹੋਇਆ ਹੈਗਾ, ਤੁਸੀਂ ਵੇਖ ਸਕਦੇ ਹੋ। ਤਾਂ ਇੱਕੋ ਸਾਈਡ ਤੇ ਜਿਹੜਾ ਭੂਤ ਬੰਗਲਾ ਹੈਗਾ ਜੀ।
ਜੀ ਲਾਡੀ ਭਾਜੀ, ਕਿੱਥੇ ਬੈਠੇ ਹੋਏ ਹੋ ਤੁਸੀਂ?
ਮੈਂ ਮਗਰਮੱਛ
ਮਗਰਮੱਛ 'ਚ? ਮੈਨੂੰ ਲੱਗਦਾ ਆਪਾਂ ਕਿਸ਼ਤੀ 'ਚ ਬੈਠੇ ਹੋਏ ਆ। ਇਹ ਤੁਹਾਨੂੰ ਦਿਖਾਈਏ ਜੀ, ਲਓ ਜੀ ਕਿਸ਼ਤੀ 'ਚ। Wow, very nice. ਤਾਂ ਕਿਸ਼ਤੀ 'ਚ ਬੈਠੇ ਹੋ, ਕਦੋਂ ਚੱਲੂਗੀ? ਕਿਉਂ ਲਾਡੀ ਭਾਜੀ?
ਕਦੋਂ ਇਹ ਅੱਠ ਤਰੀਕ ਨੂੰ ਚੱਲੂ ਕਹਿੰਦੇ।
ਤੇ ਆਪਾਂ ਪਹਿਲਾਂ ਹੀ ਬੈਠੇ ਹੋਏ ਆ ਅੱਜ ਆਪਾਂ ਯਾਰ,
ਆਪਾਂ ਇੱਥੇ ਫਿਰ ਰੋਟੀ ਪਾਣੀ ਆਦਾ ਸੀ, ਜਾਨ ਜੁੱਲੀ ਬਿਸਤਰਾ ਹੀ ਇੱਥੇ ਚੱਕ ਕੇ ਲੈ ਆਏ ਆ। ਹੁਣ ਇੱਥੇ ਡੇਰੇ ਲਾ ਰਹੇ ਨੇ ਹੈਗੇ ਅਸੀਂ ਤੇ ਰੋਟੀ ਪਾਣੀ ਹੋਊਗਾ ਜਿਹੜਾ ਇਹਨਾਂ ਤੋਂ ਕੋਈ ਨਹੀਂ, ਚਾਵਲ ਚੂਵਲ ਚ ਲੈ ਕੇ ਧੋ ਕੇ ਬਣਾ ਲਾਂਗੇ ਅਸੀਂ।
ਇੱਕ ਦਿਨ ਪਹਿਲਾਂ ਹੀ ਬੈਠੇ ਹੋਏ ਆ। ਚਲੋ ਚਾਵਲ ਤੁਹਾਨੂੰ ਤਾਂ ਖਵਾ ਦਿਆਂਗੇ ਲਾਡੀ ਭਾਜੀ, ਕੋਈ ਗੱਲ ਨਹੀਂ। ਖੈਰ ਕਿਸ਼ਤੀ ਅਜੇ ਫਿਰ ਨਹੀਂ ਚੱਲਦੀ, ਉੱਠਣਾ ਪੈਣਾ ਮਜਬੂਰਨ ਆਪਾਂ ਨੂੰ।
ਐਵੇਂ ਕਿਵੇਂ ਉੱਠਣਾ ਪੈਣਾ ਹੈਗਾ, ਆਪਾਂ ਝੂਟਾ ਲੈ ਕੇ ਉੱਠਾਂਗੇ, ਉੱਥੇ ਵੀ ਝੂਟਾ ਲੈ ਕੇ ਉੱਠੇ ਆ, ਹੁਣ ਇੱਥੋਂ ਵੀ ਝੂਟਾ ਲੈ ਕੇ ਉੱਠਾਂਗੇ।
ਹਾਂ, ਹੁਣ ਚੱਲਣੀ ਤਾਂ ਹੈ ਹੀ ਨਹੀਂ। ਚਲੋ ਕਿੱਥੇ ਝੂਟਾ ਲੈ ਕੇ ਉੱਠੇ ਹੋ? ਚੰਡੋਲ ਤੋਂ?
ਨਾ ਉਹ ਇੱਥੇ ਬ੍ਰੇਕ ਡਾਂਸ ਤੋਂ ਨਹੀਂ ਉੱਠਿਆ ਸੀਗਾ ਮੈਂ, ਉਹ ਝੂਟਾ ਲੈ ਤਾਂ ਦਿੱਤਾ ਸੀਗਾ ਬਾਈ ਨੇ, ਮਾੜਾ ਜਿਹਾ ਘੁਮਾ ਤਾਂ ਦਿੱਤਾ ਹੀ ਆ ਕੇ।
ਬ੍ਰੇਕ ਡਾਂਸ ਤਾਂ ਬੰਦ ਹੀ ਸੀ ਮੈਨੂੰ ਲੱਗਦਾ। ਚਲੋ ਠੀਕ ਹੈ ਜੀ, ਅੱਜ ਦੇ ਵਲੋਗ ਦੀ ਫਿਰ ਕਰੀਏ ਸਮਾਪਤੀ ਲਾਡੀ ਭਾਜੀ ਆਪਾਂ, ਹੈਂ।
ਸਮਾਪਤੀ ਕਰ ਲਾ।
ਤਾਂ ਜੇਕਰ ਵੀਡੀਓ ਫਿਰ ਵਧੀਆ ਲੱਗੀ ਹੋਵੇ ਤਾਂ ਲਾਡੀ ਭਾਜੀ ਕੀ ਕਰਨਾ, ਕੀ ਕਰਨਾ?
ਕਰਨਾ ਕਰਨਾ ਲਾਈਕ ਕਰਨਾ।
ਲਾਈਕ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ।
ਅੱਛਾ ਹੋਰ
ਖੈਰ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਤੁਸੀਂ ਲਾਈਕ ਕਮੈਂਟ ਜਿਹੜਾ ਜ਼ਰੂਰ ਕਰਨਾ ਜੀ। ਤਾਂ ਕਾਫੀ ਮਿਹਨਤ ਹੋ ਜਾਂਦੀ ਹੈ ਵੀਡੀਓ ਬਣਾਉਣ ਦੇ ਵੇਲੇ। ਤਾਂ ਕਾਫੀ ਦਿਨ ਤੋਂ ਜਿਹੜਾ ਵਲੋਗ ਅਸੀਂ ਨਹੀਂ ਲੈ ਕੇ ਆ ਪਾ ਰਹੇ ਸੀ, ਕਿਸੇ ਕਾਰਨ ਸੀ, ਉਹ ਵੀ ਟਾਈਮ ਨਹੀਂ ਅਕਸਰ ਮਿਲ ਰਿਹਾ ਸਾਨੂੰ। ਤਾਂ ਬੜਾ ਟਾਈਮ ਜਿਹੜਾ ਕੱਢ ਕੇ ਅਸੀਂ ਮੇਲੇ ਦੇ ਵਿੱਚ ਆਏ ਹਾਂ ਤੁਹਾਨੂੰ ਇੱਥੋਂ ਦੀਆਂ ਤਿਆਰੀਆਂ ਵਿਖਾਉਣ ਦੇ ਲਈ, ਕਿਹੜਾ ਕੁਛ ਨਵਾਂ ਝੂਲਾ ਜਿਹੜਾ ਲੱਗਿਆ ਹੈਗਾ ਇਸ ਵਾਰ। ਤਾਂ ਜਲਦੀ,
ਟਾਈਮ ਨੂੰ ਤੇਰੇ ਸ਼ੈਲਰ ਚ ਲੱਡੇ ਹੈਗੇ ਆ, ਕਹਿੰਦਾ ਟਾਈਮ ਕੱਢ ਕੇ ਮਿਲਣ ਆਏ ਹੈਗੇ।
ਖੈਰ ਨਹੀਂ ਟਾਈਮ ਹੁੰਦਾ ਗਾ, ਜੇ ਤੂੰ ਤੁਸੀਂ ਫ੍ਰੀ ਹੁੰਦੇ ਹੋ ਤਾਂ ਫਿਰ ਮਾੜਾ ਵਲੋਗ ਕਹਿਣਾ ਆਪ ਫ੍ਰੀ ਨਹੀਂ ਹੁੰਦਾ।
ਹਾਂ ਮੈਂ ਕਦੋਂ ਫ੍ਰੀ ਹੁੰਨਾ ਓਏ? ਮੈਂ ਫਰੀ ਫਰੂ ਕੋਈ ਨਹੀਂ ਹੁੰਦਾ ਗਾ, ਆਦਾ ਹੁਣ ਸਵੇਰੇ ਉੱਠਣਾ ਹੈਗਾ, ਉਹਦਾ ਬੰਦੇ ਨੇ ਬਥੇਰਾ ਕੁਛ ਕਰਨਾ ਹੁੰਦਾ ਗਾ।
ਨਹੀਂ ਹੁਣ ਤੇਰੇ ਕਿਹੜੇ ਸ਼ੈਲਰ ਚੱਲਦੇ ਆ। ਖੈਰ ਗੱਲਾਂ ਤਾਂ ਫਿਰ ਮੁੱਕਣੀਆਂ ਨਹੀਂ ਜੀ, ਅਸੀਂ ਗੱਲਾਂ ਕਰਦੇ ਹਾਂ ਤਾਂ ਤੁਸੀਂ ਵੀਡੀਓ ਦਾ ਇੰਜੋਏ ਜਿਹੜਾ ਉਹ ਕਰ ਹੀ ਚੁੱਕੇ ਹੋ। ਤਾਂ ਜਲਦੀ ਮਿਲਾਂਗੇ ਆਪਾਂ ਇੱਕ ਨਵੇਂ ਵਲੋਗ ਦੇ ਨਾਲ। ਓਨਾ ਚਿਰ tata, good bye, see you tomorrow. Tomorrow ਕੱਲ੍ਹ ਕੰਮ ਤੇ ਜਾਣਾ।
ਮਾਰੋ ਹੈਂ,
ਓਕੇ ਜੀ, tata, good bye, see you.
See you.